ਰਾਤ ਆਪਣੀ ਗੱਡੀ ਦਾ ਐਕਸਿਡੈਂਟ ਹੋ ਗਿਆ ਤੇ ਚਲੋ ਆਪਣੇ ਬੰਦੇ। ਲੈ ਵੀ ਮਿੱਤਰੋ, ਪਹੁੰਚ ਗਏ ਆ ਸ਼ੀਕੋ। ਲੈ ਵੀ ਆਪਣਾ ਆਉਂਦਾ ਪਿਆ ਟਰੱਕ ਟੋ ਵਾਲਾ ਵੀ ਆ ਗਿਆ ਭੈਣ ਦਾ ਯਾਰ। ਚੱਲ ਚੱਲ ਬਈ, ਜਾਣ ਦੇ। ਆਹ ਕੀ ਸਾਲਾ ਗਲੀਜ ਜਿਹਾ ਸਾਰਾ ਨਿਕਲ ਆਇਆ ਨਾ। ਚੱਲ ਬਈ, ਨਿਕਲ ਗਿਆ ਨਾ XUV ਵਾਲਾ। ਉਹ ਇੱਕ ਖਲਾਰਤਾ ਬੰਪਰ ਜਾਂਦਾ ਵੀ। ਏਜੰਸੀ।
ਪਹਿਲਾਂ ਨਹੀਂ ਪਤਾ।
ਓਏ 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 ਓਏ।
ਹਾਂਜੀ, ਮੁੰਡਾ ਸੰਧੂਆਂ ਦਾ।
ਵੀ ਮਿੱਤਰੋ, ਕਰਤਾ ਅੱਜ ਦਾ ਵਲੌਗ ਸ਼ੁਰੂ ਤੇ ਅੱਜ ਦਾ ਵਲੌਗ, ਰਾਤ ਆਪਣੀ ਗੱਡੀ ਦਾ ਐਕਸਿਡੈਂਟ ਹੋ ਗਿਆ ਤੇ ਚਲੋ ਆਪਣੇ ਬੰਦਿਆਂ ਦਾ ਬਚਾਅ ਹੋ ਗਿਆ। ਲੋਹੇ ਦਾ ਤਾਂ ਕੀ ਆ, ਫਿਰ ਬਣ ਜੂਗਾ। ਤੇ ਉਹੀ ਬਸ ਹੁਣ ਲੈਣ ਜਾਂਦੇ ਪਏ ਗੱਡੀ ਤੇ ਟੋ ਵਾਲੀ ਗੱਡੀ ਆਉਂਦੀ ਵੀ ਚੱਕ ਕੇ ਲਿਜਾਣੀ ਪੈਣੀ ਆ। ਤੇ ਜਾ ਕੇ ਦੇਖਦੇ ਆ ਕਿੰਨਾ ਕੁ ਨੁਕਸਾਨ ਹੋਇਆ ਗੱਡੀ ਦਾ। ਤੇ ਨਾਲ ਆ ਬਈ।
ਹਾਂ ਬਈ, ਕਿਵੇਂ ਆ?
ਕਿੰਨੀ ਕੁ ਦੂਰ ਆ?
ਬਸ ਨੇੜੇ ਹੀ ਆ, ਬਸ ਥੋੜਾ ਹੀ ਰਹਿ ਗਿਆ।
ਥੋੜਾ ਹੀ ਰਹਿ ਗਿਆ ਬਸ। ਕਪੂਰਥਲੇ ਦੇ ਲਾਗੇ ਤੱਕ ਇੱਧਰ ਆਏ ਸੀ ਚਾਚੇ ਨੀ। ਤੇ ਬਈ ਇੰਨਾ ਪ੍ਰਮਾਤਮਾ ਦਾ ਸ਼ੁਕਰ ਆ ਕਿ ਆਪ ਦਾ ਨੁਕਸਾਨ ਨਹੀਂ ਹੋਇਆ। ਚਲੋ ਲੈ ਵੀ ਮਿੱਤਰੋ, ਪਹੁੰਚ ਗਏ ਆ ਸ਼ੀਕੋ। ਇਹ ਭੈਣ ਚੋ ਐਡਾ ਬੰਦਾ ਭੈਣ ਚੋ ਨਿਕਲਿਆ ਨਾ ਟਰੱਕ ਵਾਲਾ। ਗੱਡੀ ਚੱਲ ਵੱਜ ਗਈ ਆ ਨਾ, ਕੋਈ ਐਕਸੀਡੈਂਟ ਬੰਦਾ ਜਾਣ ਕੇ ਨਹੀਂ ਕਰਦਾ, ਬੰਦਾ ਖੜਤਾ ਜਾਵੇ। ਚਾਚਾ ਦਾ ਤੇ ਵੀ ਬਸ ਟਰੱਕ ਭਜਾ ਕੇ ਉਦੋਂ ਹੀ ਨਿਕਲ ਗਿਆ। ਪਤਾ ਨਹੀਂ ਰਿਮ ਬਚਿਆ ਕਿ ਨਹੀਂ, ਟਾਇਰ ਤਾਂ ਪਾੜ ਗਿਆ। ਖੋਲੀ ਬੋਨਟ ਖੋਲੀ। ਇਧਰਲੇ ਸਾਈਡ ਤੇ ਹੀ ਹੋਣਾ। ਹਾਂ, ਖਿੱਚ ਇਹਨੂੰ, ਖਿੱਚ ਖਿੱਚ। ਆਵੇ।
ਇਹਦਾ ਓਕੇ ਸਾਰਾ।
ਇੱਧਰ ਤਾਂ ਹੈ ਨਹੀਂ, ਉਧਰ ਹੀ ਇੱਕ ਸਾਈਡ ਹੀ ਆ।
ਆਹ ਕੱਲੀ ਇੰਨਾ ਇੰਨਾ ਹੋਣਾ।
ਹੂੰ।
ਬਚ ਗਿਆ ਕੁਛ।
ਉਹ ਚਾ ਕੁਛ ਨਹੀਂ ਵਿਗੜਿਆ ਭੈਣ ਚੋ।
ਸਾਰਾ ਕੁਝ ਕੋਈ ਨੁਕਸਾਨ ਨਹੀਂ ਬਸ।
ਯਾਰ ਮੇਨ ਤਾਂ ਬਸ ਆਪ ਦਾ ਬਚਾਅ ਹੋ ਗਿਆ।
ਮੇਨ ਉਹ ਚੱਕੇ 'ਚ ਵੱਜੀ ਨਾ ਜਿਆਦੀ।
ਚੱਕੇ 'ਚ ਬਚੀ, ਟਾਇਰ ਤਾਂ ਪਾੜ ਗਿਆ ਮੈਨੂੰ ਲੱਗਦਾ ਹਨਾ।
ਟਾਇਰ ਪਾਟਾ।
ਹੂੰ। ਰਿਮ ਬਚ ਗਿਆ ਮੈਨੂੰ ਲੱਗਦਾ, ਰਿਮ ਤਾਂ ਨਹੀਂ ਹੋਇਆ ਵਿੰਗਾ ਵੁੰਗਾ। ਨਹੀਂ, ਹੋ ਗਿਆ, ਹੋ ਗਿਆ ਰਿਮ ਵੀ, ਰਿਮ ਵੀ ਹੋ ਗਿਆ। ਹੂੰ।
ਜ਼ੋਰ ਇੱਥੇ ਹੀ ਆਇਆ ਨਾ ਸਾਰਾ।
ਸਾਰਾ ਵੱਜਿਆ ਸਾਈਡ ਤੇ ਨਾ ਭੈਣ ਦੇ ਨਾਲ।
ਤਾਂ ਹੀ ਐਕਸਲ ਟੁੱਟਿਆ ਨਾ।
ਵੀ ਚੱਲ ਵੱਜਣ ਵਾਲਾ ਵੱਜ ਗਿਆ, ਬੰਦਾ ਖੜਤਾ ਜਾਵੇ।
ਖੜਿਆ ਨਹੀਂ ਉਹ ਕੁੜੀ ਆ। ਤੈਨੂੰ ਦੱਸਾਂ, ਜਦੋਂ ਵੱਜੀ ਹਿੱਲੇ ਜੁਲੇ ਹੋਈ, ਜਿੰਨਾ ਕੋਲ ਅਸੀਂ ਉਤਰ ਉਤਰ ਦੇ ਉਹਦਾ ਕੁੜੀ ਆ ਐਕਸਲ ਭਜਾ ਕੇ।
ਉਹ ਨਿਕਲ ਗਿਆ। ਚਲੋ ਆਪਦਾ ਬਚਾਅ ਹੋ ਗਿਆ। ਟਰੱਕ ਮੂਹਰੇ ਕੀ ਆ, ਗੱਡੀ ਭੈਣ ਚ ਕੁਛ ਵੀ ਨਹੀਂ।
ਤੇ ਹੋਰ।
ਉਹਨੂੰ ਪਾ ਦਈਏ ਨਾ ਫੋਟੋਆਂ ਏਜੰਸੀ ਵਾਲੇ ਨੂੰ।
ਹਾਂ।
ਆ ਵੀ ਆਪਣਾ ਆਉਂਦਾ ਪਿਆ ਟਰੱਕ ਟੋ ਵਾਲਾ, ਤੇ ਗੱਡੀ ਮਗਰ ਪਾ ਕੇ ਤਾਂ ਨਹੀਂ ਜਾਣੀ, ਉਦਾਂ ਦਾ ਜੀਪ ਲੈ ਕੇ ਆਏ ਸੀਗੇ ਤੇ ਪਰ ਚੱਕ ਕੇ ਲੈ ਜਾਣੀ ਪੈਣੀ ਅੱਗੋਂ, ਕਿਉਂਕਿ ਟਾਇਰ ਟੂਰ ਪਾੜ ਗਿਆ, ਰੈਮ ਰੂਮ ਵਿੰਗਾ ਹੋ ਗਿਆ, ਐਕਸਲ ਸਾਰਾ ਕੁਝ ਟੁੱਟ ਗਿਆ ਇੱਧਰਲਾ, ਇੱਧਰਲੀ ਸਾਈਡ ਤੱਕ ਉਹ ਖਤਮ ਹੀ ਆ। ਤੇ ਏਜੰਸੀ ਲੈ ਜਾਂਦੇ ਆ, ਬਸ ਪਹੁੰਚਣ ਵਾਲੀ ਆ, ਕਰਕੇ ਟੋ ਫਿਰ ਏਜੰਸੀ ਲੈ ਜਾਂਦੇ, ਦੇਖਦੇ ਆ ਉੱਥੇ। ਵੈਸੇ ਤਾਂ ਆਪਣਾ ਇੰਸ਼ੋਰੈਂਸ ਹੈਗਾ ਵਾ, ਇੰਸ਼ੋਰੈਂਸ ਵੀ ਪਰ ਆਪਣਾ ਸਾਲਾ ਫੁੱਲ ਨਹੀਂ, ਕੋਈ 60-65% ਹੀ ਆਪਾਂ ਨੂੰ ਮਿਲੂਗਾ ਜੋ ਮਿਲਿਆ। ਤੇ ਚਲੋ ਦੇਖੋ ਕੀ ਬਣਦਾ, ਪਰ ਇੰਨਾ ਸ਼ੁਕਰ ਆ ਪਰਮਾਤਮਾ ਦਾ ਕਿ ਆਪਾਂ ਨੇ ਜੀਆਂ ਨੂੰ ਕੁਛ ਨਹੀਂ ਹੋਇਆ। ਆਹ ਲੋਹੇ ਦਾ ਕੀ ਆ, ਲੋਹਾ ਤਾਂ ਫਿਰ ਬਣ ਜੂਗਾ। ਚਲੋ ਪਹੁੰਚ ਗਈ ਗੱਡੀ। ਚੱਕ ਵੀ ਮਿੱਤਰਾ ਜਲਦੀ, ਭੁੱਖ ਬਹੁਤ ਲੱਗੀ ਆ ਤੇ ਜਲਦੀ ਮੋਗੇ ਪਹੁੰਚਾ ਦੇ ਸਾਨੂੰ। ਸੱਚੀ ਖੋਹ ਪੈਂਦੀ ਪਈ ਵੀ ਉਹ ਤੜਕੇ ਦੀ ਰੋਟੀਆਂ ਖਾ ਲਈਆਂ ਨਾ।
ਉਦੋਂ ਭੁੱਖ ਨਹੀਂ ਸੀ ਨਾ ਹੈਗੀ।
ਹਾਂ, ਉਦੋਂ ਭੁੱਖ ਨਹੀਂ ਹੈਗੀ।
ਇਹਨੇ ਟਾਈਮ ਬਹੁਤ ਲਾਤਾ।
ਟਾਈਮ ਹੀ ਬਹੁਤ ਲੱਗਾ, 1 ਵੱਜ ਗਿਆ। ਆਪਾਂ ਤਾਂ ਇੱਥੇ 11 ਵਜੇ ਦੇ ਆਏ ਹੋਏ ਆ।
ਇਹ ਤਾਂ ਆਪਾਂ 10:45 ਆ ਗਏ ਸੀਗੇ।
ਹਾਂ, 11:30 ਆ ਗਏ।
ਇਹ ਮੇਰੇ ਹਿਸਾਬ ਨਾਲ ਤੁਰਿਆ ਹੀ ਨਹੀਂ ਸੀ ਉਦੋਂ ਦਾ।
ਪੁੱਛਦੇ ਆ ਇਹਨੂੰ।
ਹਾਂ, ਇਹ ਤੁਰਿਆ
ਗੁਰੂਆ ਬੜਾ ਟਾਈਮ ਲਾਇਆ ਜੀ।
ਬੋਲੀ ਜਾਂਦੇ ਦੱਸਦਾ
ਹਾਂ, ਨਵੀਂ ਲਈ ਲੱਗਦਾ ਹਨਾ ਬਈ ਗੱਡੀ ਇਹਦੇ।
ਨਹੀਂ ਆਏ ਤਾਂ 4 ਮਹੀਨੇ ਹੋ ਗਏ।
ਅੱਛਾ, ਆਪਣੀ ਜਿਹੜੀ ਬਾਹਰਲੀ ਏਜੰਸੀ ਨਾ ਮੋਗੇ, ਪੈਸੇ ਤਾਂ ਨਾਲ ਹੀ ਚੱਲਾਂਗੇ ਤੁਹਾਡੇ, ਜਿਹੜੀ ਉਹਦੇ ਸਾਹਮਣੇ ਆ, ITI ਦੇ ਸਾਹਮਣੇ।
ਕਿਹੜੀ ਬਾਹਰ ਨੇ? ਆਹੋ, ਉਹਨਾਂ ਦੀ ਜਾਣਾ।
ਹਾਂ, ਉਹਨਾਂ ਦੇ ਜਾਣਾ ਆਪਾਂ।
ਬਈ ਇਹਦਾ ਉਹ ਹੈਗੀ ਯਾਰ ਗੁੱਲੀ ਜੀ ਕਿੱਥੇ ਇਹਦੀ ਬਈ ਮੜੀ ਕਾਰ ਤੇ ਘਰ ਆਇਆ ਤਾਂ ਬਹੁਤ ਵਧੀਆ।
ਕਿਹੜੀ ਕਿਹੜੀ ਗੁੱਲੀ ਵੀਰੇ?
ਕਿਹੜੀ ਇੱਥੇ ਕਸੀ ਜਾਂਦੇ?
ਉਹ ਹੈ ਨਹੀਂ ਵੀਰੇ ਇਹਦੀ, ਹੈ ਤਾਂ ਹੈਗਾ ਵੇ ਜੁਗਾੜ, ਪਰ ਗੁੱਲੀ ਨਹੀਂ ਹੈਗੀ ਮੇਰੇ ਕੋਲ।
ਹੈ ਨਹੀਂ ਇਹਦੇ। ਉਹ ਦੂਜੀ ਕੱਸਣ ਵਾਲੀ ਅੱਗੋਂ ਹੋਵੇ ਨਾ ਫੇਰ ਇੱਕ ਹੈਗਾ ਹੈ।
ਆਹੋ,
ਉਹ ਹੈ ਨਹੀਂ ਜਿਹੜੀ ਕੱਸਦੇ ਜਿਹੜੀ ਆਪਾਂ ਉਹ ਹੈ।
ਉਹ ਹੈ ਨਹੀਂ ਗੀ ਯਾਰ। ਚੱਲ ਚੱਲ ਬਈ, ਜਾਣ ਦੇ। ਉਧਰ ਕੀ ਬਣਿਆ? ਆ ਗਿਆ ਟਾਇਰ?
ਟਾਇਰ ਸਿੱਧਾ ਹੋਇਆ।
ਹੋ ਗਿਆ ਸਿੱਧਾ? ਅੱਛਾ, ਉਹ ਇਹਦੇ ਵਿੱਚ ਪੈ ਜਾਣੀਆਂ ਗੁੱਲੀਆਂ।
ਹਾਂ।
ਉਹੀ ਮੈਂ ਵੇਂਹਦਾ ਪਈ ਫੜਨੀ ਕਾਹਦੇ ਨਾਲ, ਉਹ ਲੰਮੀਆਂ ਗੁੱਲੀਆਂ ਪੈ ਜਾਣੀਆਂ।
ਠੀਕ ਆ, ਪੱਕਾ ਹੀ ਜੁਗਾੜ ਆ। ਚੱਕ ਬਈ, ਚੱਲ ਬਈ। ਹੈਂਡ ਬ੍ਰੇਕ ਤਾਂ ਨਹੀਂ ਲੱਗੀ ਰਣਜੀਤ? ਹੈਂਡ ਬ੍ਰੇਕ ਵੇਖੀ। ਚਾਬੀ ਤੇਰੇ ਆ ਰਹੀ।
ਤੇਰੇ ਫੜੀ ਹੋਈ।
ਆ ਲੈ। ਲਾ ਦੇ। ਆਹ ਕੀ ਸਾਲਾ ਗਲੀਜ ਜਿਹਾ ਹਰਾ ਨਿਕਲ ਆਇਆ ਨਾ।
ਇਹ ਇੱਥੋਂ ਨਿਕਲਿਆ ਨਾ।
ਥੱਲੇ ਦਾ ਬਚਾ ਹੀ ਲੱਗਦਾ ਵੈਸੇ।
ਥੱਲੇ ਤਾਂ ਬਚਾ ਹੀ ਆ ਕੰਮ, ਆਹ ਹੀ ਆ ਬਸ।
ਆਹੀ ਇੱਕ ਪਾਸਾ ਵਾ।
ਚੱਕੇ ਕੋਲੋਂ ਹੀ ਆ ਇਕੱਲਾ, ਹੋਰ ਤਾਂ ਕੁਛ ਨਹੀਂ ਹੈਗਾ।
ਹਾਂ, ਚੱਕੇ ਕੋਲੋਂ ਹੀ ਆ। ਬਾਕੀ ਸੱਪ ਏਜੰਸੀ ਵਾਲੇ ਦੱਸਣਗੇ ਵੀ ਕਿਹੜੇ ਕਿਹੜੇ ਆ। ਲਾਏ ਦੀ ਟੈਨਸ਼ਨ ਆ ਭੈਣ ਚੋ, ਇਹ ਮਿਲ ਜੇ। ਇਹ ਰੱਖਣੀ ਬਈ ਫੇਰ ਥੱਲੇ ਗਾਂਹ ਪਾਉਣੀ ਗੁੱਲੀ ਉਹ।
ਉਹ ਪਾਉਣੀ ਆ, ਉਹ ਵਿੱਥ ਪੈ ਗਈ।
ਅੱਛਾ ਹਾਂ, ਵਿੱਥ ਪੈ ਗਈ। ਚੱਲ ਬਈ।
ਚਾਂਦੇ ਮੋਗੇ
ਹਾਂ, ਗਏ ਘੰਟੇ ਘੰਟੇ ਡੇਢ ਚ ਗਏ।
ਆਪਣੇ ਏਰੀਏ 'ਚ।
ਹਾਂ, ਸਹੀ ਗੱਲ।
ਹਾਂ, ਚੱਲਦਾ ਨਹੀਂ।
ਚੱਲਦਾ ਨਹੀਂ ਉਹ। ਅੰਦਰੋਂ ਭਰ ਲਾ ਪਾਣੀ, ਅੰਦਰੋਂ ਭਰ ਲਾ। ਪੀਣਾ ਵਾ? ਫਿਰ ਰਹਿਣ ਦੇ ਫਿਰ। ਉਹ ਰਹੀ ਟੂਟੀ ਵੈਸੇ ਤਾਂ। ਐਂ ਨਹੀਂ ਲੰਘਣੀ ਬਾਈ। ਨਹੀਂ ਨਹੀਂ, ਮਗਰ ਉਹ ਆ ਪੱਥਰ ਜਾ ਆ। ਗੱਡੀ ਕਰ ਲੈਂਦੇ, ਐਂ ਘੁਮਾ ਲਓ।
ਉੱਤੋਂ ਦੀ ਐ ਘੁੰਮ ਜੂ।
ਐਂ ਹੀ ਲੈ ਲੈ ਘੁਮਾ ਕੇ। ਚੱਲ ਕਰ ਰਣਜੀਤ ਗੱਡੀ ਸਟਾਰਟ।
ਚੱਲ ਵੀ ਰਾਣੀਏ ਪਹੁੰਚ ਮੋਗੇ। ਨਿਕਲ ਗਿਆ ਨਾ XUV ਵਾਲਾ।
2 ਮਿੰਟ ਖੜ ਜਾ।
ਉਹ ਇੱਕ ਖਲਾਰਤਾ ਬੰਪਰ ਜਾਂਦਾ ਵੀ।
ਕਿਹੜੀ ਗੱਡੀ?
ਉਹ ਵੇ ਸਵਿਫਟ ਲਾ ਲਈ ਬਾਈ, ਹੁਣ ਪਾਸੇ ਲਾਉਣ ਦਾ ਕੀ ਫਾਇਦਾ, ਉਹਦਾ ਗਿਆ, ਉਹਦਾ ਨਿਕਲ ਗਿਆ ਬਹਿ ਬਹਿ ਕੇ।
ਉਹ ਤਾਂ ਹੋ ਗਿਆ।
ਭਰਾਵਾ ਬਾਹ ਕਿੰਨੇ ਰਾਹ 'ਚ ਕਿੰਨੇ ਹਨਾ ਹੋਏ ਪਏ ਅੱਗੇ, ਇੱਕ ਨੇ ਵਾਹਨ 'ਚ ਤਾਰੀ ਪੀ ਤੇ ਉਹ ਵੀ ਵੇਖਦੇ ਜਾ ਕੇ। ਏਜੰਸੀ ਦੇਖਦੇ ਹੁਣ ਕਿੰਨਾ ਬਿੱਲ ਬਣਾਉਂਦੇ ਆ। ਓਏ ਭੁੱਖ ਲੱਗੀ ਆ, ਬਾਹਰ ਨਵੇੜ ਦੇ ਕੰਮ ਫੇਰ ਖਾਂਦੇ ਆ। ਇੱਥੇ ਲਵਾਉਣ ਲੱਗਾ ਥੱਲੇ। ਏਜੰਸੀ 'ਚ ਹੋ ਗਿਆ ਕੰਮ ਓਕੇ, ਤੇ ਹੁਣ ਕਹਿੰਦੇ ਵੀ ਖੋਲ ਖਾਲ ਕੇ ਸਾਰਾ ਤੇ ਫੇਰ ਐਸਟੀਮੇਟ ਦੱਸਾਂਗੇ ਕੱਲ ਪਰਸੋਂ ਤੱਕ। ਤੇ ਹੁਣ ਇੱਕ ਥੋੜਾ ਜਿਹਾ ਸਮਾਨ ਸਮੂਨ ਲੈਣਾ, ਸ਼ੋਰ ਨਹੀਂ ਆਉਂਦੇ ਪਏ ਆ। ਵੇਖਦੇ ਆ ਕੀ ਮਾਹੌਲ ਬਣਦਾ। ਉਹ ਆ ਗਿਆ। ਹਾਂ ਕਿਵੇਂ ਆ? ਪਾਰਟੀ ਬਣ ਗਈ।
ਹਾਂ,
ਆ ਜਾਓ, ਚੱਲ ਗਏ ਵੇਖਣੀ ਕਿ ਚੱਲ ਗਏ?
ਵੇਖਣੀ ਆ।
ਚੱਲ ਆ ਜਾ ਫਿਰ।
ਅਡਾਪਟਰ ਲੱਭਿਆ ਨਹੀਂ ਵਿੱਚੋਂ।
ਉਹ ਮੇਰਾ ਡੈਡੀ ਨੇ ਘਰੇ ਕੱਢਤਾ।
ਓਏ ਉਹਦਾ ਪਹਿਲਾਂ ਨਹੀਂ ਪਤਾ, ਮੈਂ ਘਰੋਂ ਲੈ ਆਉਣਾ ਸੀ ਫਿਰ।
ਓਏ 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 ਓਏ, ਮੈਨੂੰ ਕੀ ਪਤਾ ਸੀ ਹੁਣ।
ਮੈਨੂੰ ਵੇਖ ਕੇ ਦੱਸ ਦਿੰਦਾ, ਮੈਂ ਘਰੇ ਆਉਣ ਲੱਗਿਆ ਫਿਰ ਵੇਖ ਲੈ ਆਉਂਦਾ।
ਆਵੇ ਆ ਆਪਣੀ।
ਇੰਜਨ ਉਂਜਨ ਵੱਜ ਗਿਆ
ਹਾਂ ਇੰਜਨ ਜੋ ਬਚ ਗਿਆ ਵੈਸੇ ਤਾਂ, ਬਾਕੀ ਹੁਣ ਖੋਲਿਆ ਪਤਾ ਲੱਗੂਗਾ, ਕੱਲ ਨੂੰ ਖੋਲਣਗੇ।
ਉੱਤੇ ਖੜੀ।
ਆ ਹੜੀ ਮਨਾ ਲਾਏ ਗਿਆ ਭੈਣ ਦਾ ਨਾ, ਲਾਏ ਦੀ ਫੋਟੋ ਖਿੱਚ ਲਈਏ, ਪੁੱਛ ਲਾਂਗੇ ਉਹਨਾਂ ਨੂੰ।
ਆ ਵੇਖੋ, ਆ ਵੱਜ ਗਿਆ ਹੈਗਾ ਨਾ।
ਆਹ ਤਾਂ ਬਚ ਗਿਆ ਚੀਜ਼, ਆਹ ਟੁੱਟ ਟੁੱਟ ਗਿਆ ਸਾਰਾ ਕੁਛ।
ਆਹ ਤਾਂ ਨਹੀਂ ਲੱਗਦਾ ਨਾ।
ਆਹ
ਲਾਏ ਦਾ ਨਹੀਂ ਟੁੱਟਾ, ਲਾਏ ਬਚ ਗਏ।
ਇਹ ਥੱਲੋਂ ਵੀ ਟੁੱਟਿਆ ਰੰਗਾੜ।
ਪਤਾ ਹੀ ਨਹੀਂ ਹੁਣ ਖੋਲਿਆ ਪਤਾ ਲੱਗੂ। ਆਹ ਵੀ ਟਾਇਰ ਭੱਜਿਆ ਫਿਰਦਾ, ਇੰਜਣ ਦਾ ਕੋਈ ਚੱਕਰ ਨਹੀਂਗਾ,
ਇੰਜਣ ਦਾ ਵੱਜਿਆ ਕੋਈ? ਆ ਵੀ ਬਚ ਗਿਆ।
ਇੱਧਰੋਂ ਇੱਧਰੋਂ ਹੀ ਆ। ਹਾਂ ਉਹ ਵੀ ਬਚ ਗਿਆ।
ਆ ਬਚ ਬਾਰੀ,
ਆਹ ਚੀਜ਼ ਹੀ ਆ,
ਬਾਰੀ।
ਤੂੰ ਕਹਿੰਦੇ ਬਾਰੀ ਦੇ ਵਿੱਚ
ਆਹ ਬਾਰੀ ਵੀ ਆ।
ਨਹੀਂ ਨਹੀਂ, ਬਾਰੀ ਹੋਰ ਕਿਤੇ ਨਹੀਂ, ਬਸ ਠੀਕ ਹੈ। ਅੱਛਾ, ਉਹ ਫੋਟੋ ਤੇ ਐਂ ਲੱਗਦਾ ਇੱਥੋਂ ਆ ਬਾਰੀ ਵੱਜੀ ਐ।
ਨਹੀਂ ਨਹੀਂ ਨਹੀਂ, ਉਹ ਵੈਸੇ ਹੀ ਲੱਗਦਾ ਹੁਣ।
ਆ ਗਿਆ ਮੇਨ, ਆ ਹੀ ਪੈਣਾ ਵਾ।
ਇਹ ਕੱਲ ਆਏ ਇੱਥੋਂ ਵਿੰਗਾ ਹੋ ਗਿਆ।
ਬਚਾ ਹੋ ਗਿਆ ਵੈਸੇ।
ਆ ਰਿਹਾ
ਇਹ ਤਾਂ ਨਹੀਂ ਸਿੱਧਾ ਹੋਣਾ।
ਨਹੀਂ ਹੋਣਾ ਮੇਰੇ ਨਾਲ।
ਆਹ ਤਾਂ ਚੱਲ ਜੂ, ਲਾਏ ਟੁੱਟਿਆ ਤਾਂ ਨਹੀਂ ਆ।
ਇਹਦੀ ਫੋਟੋ ਖਿੱਚ ਮਾੜੀ ਜੀ।
ਫੋਨ ਮੇਰਾ।